ਪ੍ਰਵਾਸੀਆਂ ਨੇ ਇਕੱਠੇ ਹੋ ਕੇ ਇਸ ਪੰਜਾਬੀ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ ਸੋ ਕਬੂਤਰ ਵਾਂਗ ਅੱਖਾਂ ਨਾ ਬੰਦ ਕਰੋ ਇਹ ਚੀਜ਼ ਨੂੰ ਨਾ ਇਗਨੋਰ ਕਰੋ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤਾਂ ਚਲੋ ਗਲੀ ਦੇ ਵਿੱਚ ਇਹਨਾਂ ਨੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਪੰਜਾਬੀ ਨੌਜਵਾਨ ਦਾ ਕਤਲ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਬੜ ਬੜ ਕੇ ਲੋਕ ਤੁਹਾਨੂੰ ਮਾਰਨਗੇ ਜੇ ਤੁਸੀਂ ਅੱਜ ਨਹੀਂ ਜਾਗੇ ਇਹ ਵੀਡੀਓ ਹੁਣ ਤੁਸੀਂ ਸਾਰਿਆਂ ਨੇ ਵੇਖ ਲਈ ਇਹ ਵੀਡੀਓ ਹੈ ਜੀ ਹੈਬੋਵਾਰਲ ਲੁਧਿਆਣੇ ਦੀ ਉੱਥੇ ਇੱਕ ਮਾਮੂਲੀ ਜੀ ਗੱਲ ਨੂੰ ਲੈ ਕੇ ਕਿੰਨੇ ਸਾਰੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਇੱਕ ਪੰਜਾਬੀ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ ਮਾਮੂਲੀ ਜੀ ਗੱਲ ਨੂੰ ਲੈ ਕੇ ਇੱਕ ਮਾਮੂਲੀ ਜੇ ਝਗੜੇ ਨੂੰ ਲੈ ਕੇ ਇਹਨਾਂ ਦੇ ਹੌਸਲੇ ਇੰਨੇ ਬਲੰਦ ਹੋ ਗਏ ਨੇ ਅਸੀਂ ਅਕਸਰ ਪਹਿਲਾਂ ਵੀ ਵੀਡੀਓ ਵਿੱਚ ਬੋਲਦੇ ਹੁੰਨੇ ਹਾਂ ਵੀ ਹਜੇ ਵੀ ਸਾਨੂੰ ਐਂ ਲੱਗਦਾ ਹੁੰਦਾ ਵੀ ਕੋਈ ਗੱਲ ਨਹੀਂ ਹਜੇ ਕੀ ਫਰਕ ਪੈਂਦਾ ਵੀ ਇਹ ਤਾਂ ਆਪਦੀ ਮਜ਼ਦੂਰੀ ਕਰ ਰਹੇ ਨੇ ਕੰਮਕਾਰ ਕਰ ਰਹੇ ਨੇ ਇੱਕ ਕਮੈਂਟਾਂ ਦੇ ਵਿੱਚ ਸਾਡੇ ਪੰਜਾਬੀ ਨਾਲ ਬਹੁਤ ਗੱਲ ਕਹਿੰਦੇ ਵੀ ਜੇ ਤੁਸੀਂ ਪ੍ਰਵਾਸੀਆਂ ਨੂੰ ਇੱਥੋਂ ਕੱਢੋਂਗੇ ਤਾਂ ਤੁਸੀਂ ਇਹ ਯਾਦ ਰੱਖਿਓ ਵੀ ਸਾਡੇ ਪੰਜਾਬੀ ਵੀ ਤਾਂ ਬਾਹਰਲੇ ਮੁਲਕਾਂ 'ਚ ਜਾ ਕੇ ਜਿਹੜੇ ਕੰਮਕਾਰ ਕਰਦੇ ਨੇ ਉਹ ਵੀ ਤਾਂ ਇੱਕ ਤਰ੍ਹਾਂ ਪ੍ਰਵਾਸੀ ਨੇ ਪਰ ਸਾਡੇ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਆਪਣੇ ਘਰਾਂ ਦੀਆਂ ਮਜਬੂਰੀਆਂ ਗਰੀਬੀਆਂ ਕਰਕੇ ਬਾਹਰਲੇ ਮੁਲਕਾਂ 'ਚ ਜਾਂਦੇ ਨੇ ਤੇ ਇਹੋ ਜਿਹੀ ਗੁੰਡਾਗਰਦੀ ਨਹੀਂ ਕਰਦੇ ਨੇ ਉੱਥੇ ਜਾ ਕੇ ਉਹ ਸਿਰਫ ਆਪਣੇ ਪਰਿਵਾਰ ਪਾਲਦੇ ਨੇ ਪਰ ਇਹਨਾਂ ਦੇ ਹੌਂਸਲੇ ਵੇਖੋ ਇੰਨੇ ਬਲੰਦ ਹੋ ਗਏ ਵੀ ਇੱਕ ਛੋਟੀ ਜੀ ਗੱਲ ਨੂੰ ਲੈ ਕੇ ਆ ਆ ਵੇਖ ਲਓ ਤੁਸੀਂ ਵੀਡੀਓ ਵਿੱਚ ਕਿੰਨੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਇਸ ਪੰਜਾਬੀ ਨੌਜਵਾਨ ਦੇ ਜਿਹੜਾ ਕਤਲ ਕਰ ਦਿੱਤਾ ਹੁਣ ਵੇਖਣਾ ਤੁਸੀਂ ਐ ਤੇ ਇਹ ਤੋਂ ਪਹਿਲਾਂ ਵੀ ਤੁਹਾਨੂੰ ਇੱਕ ਆਧਾਰਨ ਮਿਲ ਕੇ ਸਾਡੀ ਤਾਜੀ ਤਾਜੀ ਜਦੋਂ ਲੁਧਿਆਣੇ ਕਾਲੇ ਪਾਣੀ ਵਾਲਾ ਮੋਰਚਾ ਲੱਗਿਆ ਸੀ ਫੈਕਟਰੀਆਂ ਦੇ ਵੱਲੋਂ ਨਹਿਰਾਂ ਦੇ ਵਿੱਚ ਦਰਿਆਵਾਂ ਦੇ ਵਿੱਚ ਗੰਦਾ ਜ਼ਹਿਰੀਲਾ ਪਾਣੀ ਪਾਇਆ ਜਾ ਰਿਹਾ ਸੀ ਤੁਹਾਡੇ ਘਰਾਂ ਤੱਕ ਕੈਂਸਰ ਵਰਗੀਆਂ ਬਿਮਾਰੀਆਂ ਪਹੁੰਚਾਈਆਂ ਜਾ ਰਹੀਆਂ ਸੀ ਉਸਮ ਕਾਲੇ ਪਾਣੀ ਨੂੰ ਰੋਕਣ ਦੇ ਲਈ ਬੰਨ ਮਾਰਨ ਦੇ ਲਈ ਜਿਹੜਾ ਲੁਧਿਆਣੇ ਚ ਕਾਲੇ ਪਾਣੀ ਦਾ ਮੋਰਚਾ ਲੱਗਿਆ ਸੀ ਤੇ ਤੁਸੀਂ ਵੇਖ ਲਓ ਪੰਜਾਬੀਆਂ ਦੇ ਨਾਲ ਲੜਨ ਲਈ ਤੇ ਦੂਜੇ ਪਾਸੇ ਕਹਿੰਦੇ 1 ਲੱਖ ਦੇ ਕਰੀਬ ਜਿਹੜਾ ਪ੍ਰਵਾਸੀਓ ਇਕੱਠਾ ਹੋਇਆ ਹੋਇਆ ਸੀ ਕਾਦੇ ਲਈ ਹੱਥਾਂ 'ਚ ਡਾਂਗਾ ਲੈ ਕੇ ਉਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਸੀ ਤੁਹਾਨੂੰ ਕੁੱਟਣ ਲਈ ਪੰਜਾਬੀਆਂ ਨੂੰ ਸੋ ਕਬੂਤਰ ਵਾਂਗ ਅੱਖਾਂ ਨਾ ਬੰਦ ਕਰੋ ਇਹ ਚੀਜ਼ ਨੂੰ ਨਾ ਇਗਨੋਰ ਕਰੋ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤਾਂ ਚਲੋ ਗਲੀ ਦੇ ਵਿੱਚ ਇਹਨਾਂ ਨੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਪੰਜਾਬੀ ਨੌਜਵਾਨ ਦਾ ਕਤਲ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਵੜ ਵੜ ਕੇ ਲੋਕ ਤੁਹਾਨੂੰ ਮਾਰਨਗੇ ਜੇ ਤੁਸੀਂ ਅੱਜ ਨਹੀਂ ਜਾਗੇ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰੋ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਸ ਚੀਜ਼ ਦਾ ਜਰੂਰ ਵਿਰੋਧ ਕਰੋ ਹੈਬੋਵਾਲ ਦੀ ਇਹ ਵੀਡੀਓ ਹੈ ਸੋਚਣਾ ਹੁਣ ਤੁਸੀਂ ਹੈ ਇਸ ਚੀਜ਼ ਤੇ ਕੋਈ ਸਖਤ ਐਕਸ਼ਨ ਲੈਣਾ ਜਾਂ ਹਜੇ ਵੀ ਘਰਾਂ ਦੇ ਵਿੱਚ ਬੈਠ ਕੇ ਇਸੇ ਤਰ੍ਹਾਂ ਆਪਣੇ ਨੌਜਵਾਨਾਂ ਨੂੰ ਮਰਨ ਦੀ ਤੁਸੀਂ ਉਡੀਕ ਕਰਨੀ ਕਤਲ ਹੋਣ ਦੀ ਉਡੀਕ ਕਰਨੀ ਤੁਸੀਂ ਉਦੋਂ ਤੱਕ ਉਡੀਕ ਕਰੋਗੇ ਜਦੋਂ ਤੱਕ ਇਹ ਲੋਕ ਤੁਹਾਡੇ ਘਰਾਂ ਦੇ ਵਿੱਚ ਆ ਕੇ ਨਹੀਂ ਵੜ ਜਾਂਦੇ ਪਰ ਉਹਨਾਂ ਨੂੰ ਬਹੁਤ ਦੇਰ ਹੋ ਜਾਣੀ ਅਜੇ ਵੀ ਸਾਰੇ ਇਹਨਾਂ ਦੇ ਖਿਲਾਫ ਆਵਾਜ਼ ਚੱਕੋ ਆਵਾਜ਼ ਬੁਲੰਦ ਕਰੋ ਤਾਂ ਕਿ ਇਹਨਾਂ ਨੂੰ ਪ੍ਰਵਾਸੀਆਂ ਨੂੰ ਇੱਥੋਂ ਆਪਾਂ ਕੱਢ ਸਕੀਏ ਤੇ ਆਪਣੇ ਕਮਾਂਕਾਰਾਂ ਦੇ ਉੱਤੇ ਜੋ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਸਾਡੇ ਹਰ ਵਰਗ ਦੇ ਉੱਤੇ ਉਹ ਕਬਜ਼ਾ ਇਹਨਾਂ ਤੋਂ ਛਡਾ ਸਕੀਏ ਇਹ ਵੀਡੀਓ ਹੁਣ ਤੁਸੀਂ ਸਾਰੇ ਇਹਨਾਂ ਦੇ ਵੇਖ ਲਈ ਇਹ ਵੀਡੀਓ ਹੈ ਜੀ ਹੈਬੋਵਾਲ ਲੁਧਿਆਣੇ ਦੀ ਉੱਥੇ ਇੱਕ ਮਾਮੂਲੀ ਜੀ ਗੱਲ ਨੂੰ ਲੈ ਕੇ ਕਿੰਨੇ ਸਾਰੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਇੱਕ ਪੰਜਾਬੀ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ ਮਾਮੂਲੀ ਜੀ ਗੱਲ ਨੂੰ ਲੈ ਕੇ ਇੱਕ ਮਾਮੂਲੀ ਜੇ ਝਗੜੇ ਨੂੰ ਲੈ ਕੇ ਇਨਾਂ ਦੇ ਹੌਸਲੇ ਇੰਨੇ ਬਲੰਦ ਹੋ ਗਏ ਨੇ ਅਸੀਂ ਅਕਸਰ ਪਹਿਲਾਂ ਵੀ ਵੀਡੀਓ ਵਿੱਚ ਬੋਲਦੇ ਹੁੰਨੇ ਆ ਵੀ ਹਜੇ ਵੀ ਸਾਨੂੰ ਐਂ ਲੱਗਦਾ ਹੁੰਦਾ ਵੀ ਕੋਈ ਗੱਲ ਨਹੀਂ ਹਜੇ ਕੀ ਫਰਕ ਪੈਂਦਾ ਵੀ ਇਹ ਤਾਂ ਆਪਦੀ ਮਜ਼ਦੂਰੀ ਕਰ ਰਹੇ ਨੇ ਕੰਮਕਾਰ ਕਰ ਰਹੇ ਨੇ ਇੱਕ ਕਮੈਂਟਾਂ ਦੇ ਵਿੱਚ ਸਾਡੇ ਪੰਜਾਬੀ ਨੇ ਬਹੁਤ ਗੱਲ ਕਹਿੰਦੇ ਵੀ ਜੇ ਤੁਸੀਂ ਪ੍ਰਵਾਸੀਆਂ ਨੂੰ ਇੱਥੋਂ ਕੱਢੋਂਗੇ ਤਾਂ ਤੁਸੀਂ ਇਹ ਯਾਦ ਰੱਖਿਓ ਵੀ ਸਾਡੇ ਪੰਜਾਬੀ ਵੀ ਤਾਂ ਬਾਹਰਲੇ ਮੁਲਕਾਂ 'ਚ ਜਾ ਕੇ ਜਿਹੜੇ ਕੰਮਕਾਰ ਕਰਦੇ ਨੇ ਉਹ ਵੀ ਤਾਂ ਇੱਕ ਤਰ੍ਹਾਂ ਪ੍ਰਵਾਸੀ ਨੇ ਪਰ ਸਾਡੇ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਆਪਣੇ ਘਰਾਂ ਦੀਆਂ ਮਜਬੂਰੀਆਂ ਗਰੀਬੀਆਂ ਕਰਕੇ ਬਾਹਰਲੇ ਮੁਲਕਾਂ 'ਚ ਜਾਂਦੇ ਨੇ ਤੇ ਇਹੋ ਜੀ ਗੁੰਡਾਗਰਦੀ ਨਹੀਂ ਕਰਦੇ ਨੇ ਉੱਥੇ ਜਾ ਕੇ ਉਹ ਸਿਰਫ ਆਪਣੇ ਪਰਿਵਾਰ ਪਾਲਦੇ ਨੇ ਪਰ ਇਹਨਾਂ ਦੇ ਹੌਂਸਲੇ ਵੇਖੋ ਐਨੇ ਬਲੰਦ ਹੋ ਗਏ ਵੀ ਇੱਕ ਛੋਟੀ ਜੀ ਗੱਲ ਨੂੰ ਲੈ ਕੇ ਆ ਆ ਵੇਖ ਲਓ ਤੁਸੀਂ ਵੀਡੀਓ ਵਿੱਚ ਕਿੰਨੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਇਸ ਪੰਜਾਬੀ ਨੌਜਵਾਨ ਦੇ ਜਿਹੜਾ ਕਤਲ ਕਰ ਦਿੱਤਾ ਹੁਣ ਵੇਖਣਾ ਤੁਸੀਂ ਐ ਤੇ ਇਹ ਤੋਂ ਪਹਿਲਾਂ ਵੀ ਤੁਹਾਨੂੰ ਇੱਕ ਆਧਾਰਨ ਮਿਲ ਕੇ ਹੱਡੀ ਤਾਜੀ ਤਾਜੀ ਜਦੋਂ ਲੁਧਿਆਣੇ ਕਾਲੇ ਪਾਣੀ ਵਾਲਾ ਮੋਰਚਾ ਲੱਗਿਆ ਸੀ ਉਹ ਫੈਕਟਰੀਆਂ ਦੇ ਵੱਲੋਂ ਨਹਿਰਾਂ ਦੇ ਵਿੱਚ ਦਰਿਆਵਾਂ ਦੇ ਵਿੱਚ ਗੰਦਾ ਜ਼ਹਿਰੀਲਾ ਪਾਣੀ ਪਾਇਆ ਜਾ ਰਿਹਾ ਸੀ ਕਿ ਤੁਹਾਡੇ ਘਰਾਂ ਤੱਕ ਕੈਂਸਰ ਵਰਗੀਆਂ ਬਿਮਾਰੀਆਂ ਪਹੁੰਚਾਈਆਂ ਜਾ ਰਹੀਆਂ ਸੀ ਉਸ ਕਾਲੇ ਪਾਣੀ ਨੂੰ ਰੋਕਣ ਦੇ ਲਈ ਬੰਨ ਮਾਰਨ ਦੇ ਲਈ ਜਿਹੜਾ ਲੁਧਿਆਣੇ 'ਚ ਕਾਲੇ ਪਾਣੀ ਦਾ ਮੋਰਚਾ ਲੱਗਿਆ ਸੀ ਤੇ ਤੁਸੀਂ ਵੇਖ ਲਓ ਪੰਜਾਬੀਆਂ ਦੇ ਨਾਲ ਲੜਨ ਲਈ ਤੇ ਦੂਜੇ ਪਾਸੇ ਕਹਿੰਦੇ 1 ਲੱਖ ਦੇ ਕਰੀਬ ਜਿਹੜਾ ਪ੍ਰਵਾਸੀ ਉਹ ਇਕੱਠਾ ਹੋਇਆ ਹੋਇਆ ਸੀ ਕਾਦੇ ਲਈ ਹੱਥਾਂ 'ਚ ਡਾਂਗਾ ਲੈ ਕੇ ਉਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਸੀ ਤੁਹਾਨੂੰ ਕੁੱਟਣ ਲਈ ਪੰਜਾਬੀਆਂ ਨੂੰ ਸੋ ਕਬੂਤਰ ਵਾਂਗ ਅੱਖਾਂ ਨਾ ਬੰਦ ਕਰੋ ਇਹ ਚੀਜ਼ ਨੂੰ ਨਾ ਇਗਨੋਰ ਕਰੋ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤਾਂ ਚਲੋ ਗਲੀ ਦੇ ਵਿੱਚ ਇਹਨਾਂ ਨੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਪੰਜਾਬੀ ਨੌਜਵਾਨ ਦਾ ਕਤਲ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਵੜ ਵੜ ਕੇ ਲੋਕ ਤੁਹਾਨੂੰ ਮਾਰਨਗੇ ਜੇ ਤੁਸੀਂ ਅੱਜ ਨਹੀਂ ਜਾਗੇ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰੋ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਸ ਚੀਜ਼ ਦਾ ਜਰੂਰ ਵਿਰੋਧ ਕਰੋ ਹੈਬੋ ਵਾਲ ਦੀ ਇਹ ਵੀਡੀਓ ਹੈ ਸੋਚਣਾ ਹੁਣ ਤੁਸੀਂ ਹੈ ਇਸ ਚੀਜ਼ ਤੇ ਕੋਈ ਸਖਤ ਐਕਸ਼ਨ ਲੈਣਾ ਜਹ ਜੇ ਵੀ ਘਰਾਂ ਦੇ ਵਿੱਚ ਬੈਠ ਕੇ ਇਸੇ ਤਰ੍ਹਾਂ ਆਪਣੇ ਨੌਜਵਾਨਾਂ ਨੂੰ ਮਰਨ ਦੀ ਤੁਸੀਂ ਉਡੀਕ ਕਰਨੀ ਕਤਲ ਹੋਣ ਦੀ ਉਡੀਕ ਕਰਨੀ ਤੁਸੀਂ ਉਦੋਂ ਤੱਕ ਉਡੀਕ ਕਰੋਗੇ ਜਦੋਂ ਤੱਕ ਇਹ ਲੋਕ ਤੁਹਾਡੇ ਘਰਾਂ ਦੇ ਵਿੱਚ ਆ ਕੇ ਨਹੀਂ ਵੜ ਜਾਂਦੇ ਪਰ ਉਹਦੋਂ ਨੂੰ ਬਹੁਤ ਦੇਰ ਹੋ ਜਣੀ ਹਜੇ ਵੀ ਸਾਰੇ ਇਹਨਾਂ ਦੇ ਖਿਲਾਫ ਆਵਾਜ਼ ਚੱਕੋ ਆਵਾਜ਼ ਬੁਲੰਦ ਕਰੋ ਤਾਂ ਕਿ ਇਹਨਾਂ ਨੂੰ ਪ੍ਰਵਾਸੀਆਂ ਨੂੰ ਇੱਥੋਂ ਆਪਾਂ ਕੱਢ ਸਕੀਏ ਤੇ ਆਪਣੇ ਕਮਾਂਕਾਰਾਂ ਦੇ ਉੱਤੇ ਜੋ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਸਾਡੇ ਹਰ ਵਰਗ ਦੇ ਉੱਤੇ ਉਹ ਕਬਜ਼ਾ ਇਹਨਾਂ ਤੋਂ ਛੜਾ ਇਹ ਵੀਡੀਓ ਹੁਣ ਤੁਸੀਂ ਸਾਰੇ ਇਹਨਾਂ ਦੇ ਵੇਖ ਲਈ ਇਹ ਵੀਡੀਓ ਹੈ ਜੀ ਹੈਬੋਵਾਲ ਲੁਧਿਆਣੇ ਦੀ ਉੱਥੇ ਇੱਕ ਮਾਮੂਲੀ ਜੀ ਗੱਲ ਨੂੰ ਲੈ ਕੇ ਕਿੰਨੇ ਸਾਰੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਇੱਕ ਪੰਜਾਬੀ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ ਮਾਮੂਲੀ ਜੀ ਗੱਲ ਨੂੰ ਲੈ ਕੇ ਇੱਕ ਮਾਮੂਲੀ ਜੇ ਝਗੜੇ ਨੂੰ ਲੈ ਕੇ ਇਹਨਾਂ ਦੇ ਹੌਸਲੇ ਇੰਨੇ ਬਲੰਦ ਹੋ ਗਏ ਨੇ ਅਸੀਂ ਅਕਸਰ ਪਹਿਲਾਂ ਵੀ ਵੀਡੀਓ ਵਿੱਚ ਬੋਲਦੇ ਹੁੰਨੇ ਹਾਂ ਵੀ ਹਜੇ ਵੀ ਸਾਨੂੰ ਐਂ ਲੱਗਦਾ ਹੁੰਦਾ ਵੀ ਕੋਈ ਗੱਲ ਨਹੀਂ ਹਜੇ ਕੀ ਫਰਕ ਪੈਂਦਾ ਵੀ ਇਹ ਤਾਂ ਆਪਦੀ ਮਜ਼ਦੂਰੀ ਕਰ ਰਹੇ ਨੇ ਕੰਮਕਾਰ ਕਰ ਰਹੇ ਨੇ ਇੱਕ ਕਮੈਂਟਾਂ ਦੇ ਵਿੱਚ ਸਾਡੇ ਪੰਜਾਬੀ ਨਾਲ ਬਹੁਤ ਗੱਲ ਕਹਿੰਦੇ ਵੀ ਜੇ ਤੁਸੀਂ ਪ੍ਰਵਾਸੀਆਂ ਨੂੰ ਇੱਥੋਂ ਕੱਢੋਂਗੇ ਤਾਂ ਤੁਸੀਂ ਇਹ ਯਾਦ ਰੱਖਿਓ ਵੀ ਸਾਡੇ ਪੰਜਾਬੀ ਵੀ ਤਾਂ ਬਾਹਰਲੇ ਮੁਲਕਾਂ 'ਚ ਜਾ ਕੇ ਜਿਹੜੇ ਕੰਮਕਾਰ ਕਰਦੇ ਨੇ ਉਹ ਵੀ ਤਾਂ ਇੱਕ ਤਰ੍ਹਾਂ ਪ੍ਰਵਾਸੀ ਨੇ ਪਰ ਸਾਡੇ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਆਪਣੇ ਘਰਾਂ ਦੀਆਂ ਮਜਬੂਰੀਆਂ ਗਰੀਬੀਆਂ ਕਰਕੇ ਬਾਹਰਲੇ ਮੁਲਕਾਂ 'ਚ ਜਾਂਦੇ ਨੇ ਤੇ ਇਹੋ ਜਿਹੀ ਗੁੰਡਾਗਰਦੀ ਨਹੀਂ ਕਰਦੇ ਨੇ ਉੱਥੇ ਜਾ ਕੇ ਉਹ ਸਿਰਫ ਆਪਣੇ ਪਰਿਵਾਰ ਪਾਲਦੇ ਨੇ ਔਰ ਇਹਨਾਂ ਦੇ ਹੌਸਲੇ ਵੇਖੋ ਇੰਨੇ ਬਲੰਦ ਹੋ ਗਏ ਵੀ ਇੱਕ ਛੋਟੀ ਜੀ ਗੱਲ ਨੂੰ ਲੈ ਕੇ ਆ ਆ ਵੇਖ ਲਓ ਤੁਸੀਂ ਵੀਡੀਓ ਵਿੱਚ ਕਿੰਨੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਇਸ ਪੰਜਾਬੀ ਨੌਜਵਾਨ ਦੇ ਜਿਹੜਾ ਕਤਲ ਕਰ ਦਿੱਤਾ ਹੁਣ ਵੇਖਣਾ ਤੁਸੀਂ ਐ ਤੇ ਇਹ ਤੋਂ ਪਹਿਲਾਂ ਵੀ ਤੁਹਾਨੂੰ ਇੱਕ ਆਧਾਰਨ ਮਿਲ ਕੇ ਹੱਡੀ ਤਾਜੀ ਤਾਜੀ ਜਦੋਂ ਲੁਧਿਆਣੇ ਕਾਲੇ ਪਾਣੀ ਵਾਲਾ ਮੋਰਚਾ ਲੱਗਿਆ ਸੀ ਫੈਕਟਰੀਆਂ ਦੇ ਵੱਲੋਂ ਨਹਿਰਾਂ ਦੇ ਵਿੱਚ ਦਰਿਆਵਾਂ ਦੇ ਵਿੱਚ ਗੰਦਾ ਜਿਹਾ ਰੀਲਾ ਪਾਣੀ ਪਾਇਆ ਜਾ ਰਿਹਾ ਸੀ ਤੁਹਾਡੇ ਘਰਾਂ ਤੱਕ ਕੈਂਸਰ ਵਰਗੀਆਂ ਬਿਮਾਰੀਆਂ ਪਚਾਈਆਂ ਜਾ ਰਹੀਆਂ ਸੀ ਉਸ ਕਾਲੇ ਪਾਣੀ ਨੂੰ ਰੋਕਣ ਦੇ ਲਈ ਬੰਨ ਮਾਰਨ ਦੇ ਲਈ ਜਿਹੜਾ ਲੁਧਿਆਣੇ ਚ ਕਾਲੇ ਪਾਣੀ ਦਾ ਮੋਰਚਾ ਲੱਗਿਆ ਸੀ ਤੇ ਤੁਸੀਂ ਵੇਖ ਲਓ ਪੰਜਾਬੀਆਂ ਦੇ ਨਾਲ ਲੜਨ ਲਈ ਤੇ ਦੂਜੇ ਪਾਸੇ ਕਹਿੰਦੇ 1 ਲੱਖ ਦੇ ਕਰੀਬ ਜਿਹੜਾ ਪ੍ਰਵਾਸੀਓ ਇਕੱਠਾ ਹੋਇਆ ਹੋਇਆ ਸੀ ਕਾਦੇ ਲਈ ਹੱਥਾਂ 'ਚ ਡਾਂਗਾ ਲੈ ਕੇ ਉਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਸੀ ਤੁਹਾਨੂੰ ਕੁੱਟਣ ਲਈ ਪੰਜਾਬੀਆਂ ਨੇ ਸੋ ਕਬੂਤਰ ਵਾਂਗ ਅੱਖਾਂ ਨਾ ਬੰਦ ਕਰੋ ਇਹ ਚੀਜ਼ ਨੂੰ ਨਾ ਇਗਨੋਰ ਕਰੋ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤਾਂ ਚਲੋ ਗਲੀ ਦੇ ਵਿੱਚ ਇਹਨਾਂ ਨੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਪੰਜਾਬੀ ਨੌਜਵਾਨ ਦਾ ਕਤਲ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਵੜ ਵੜ ਕੇ ਲੋਕ ਤੁਹਾਨੂੰ ਮਾਰਨਗੇ ਜੇ ਤੁਸੀਂ ਅੱਜ ਨਹੀਂ ਜਾਗੇ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰੋ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਸ ਚੀਜ਼ ਦਾ ਜਰੂਰ ਵਿਰੋਧ ਕਰੋ ਹੈਬੋਵਾਲ ਦੀ ਇਹ ਵੀਡੀਓ ਹੈ ਸੋਚਣਾ ਹੁਣ ਤੁਸੀਂ ਹੈ ਇਸ ਚੀਜ਼ ਤੇ ਕੋਈ ਸਖਤ ਐਕਸ਼ਨ ਲੈਣਾ ਜਾਂ ਹਜੇ ਵੀ ਘਰਾਂ ਦੇ ਵਿੱਚ ਬੈਠ ਕੇ ਇਸੇ ਤਰ੍ਹਾਂ ਆਪਣੇ ਨੌਜਵਾਨਾਂ ਨੂੰ ਮਰਨ ਦੀ ਤੁਸੀਂ ਉਡੀਕ ਕਰਨੀ ਕਤਲ ਹੋਣ ਦੀ ਉਡੀਕ ਕਰਨੀ ਤੁਸੀਂ ਉਦੋਂ ਤੱਕ ਉਡੀਕ ਕਰੋਗੇ ਜਦੋਂ ਤੱਕ ਇਹ ਲੋਕ ਤੁਹਾਡੇ ਘਰਾਂ ਦੇ ਵਿੱਚ ਆ ਕੇ ਨਹੀਂ ਵੜ ਜਾਂਦੇ ਪਰ ਉਹਦੋਂ ਨੂੰ ਬਹੁਤ ਦੇਰ ਹੋ ਜਾਣੀ ਅਜੇ ਵੀ ਸਾਰੇ ਇਹਨਾਂ ਦੇ ਖਿਲਾਫ ਆਵਾਜ਼ ਚੱਕੋ ਆਵਾਜ਼ ਬੁਲੰਦ ਕਰੋ ਤਾਂ ਕਿ ਇਹਨਾਂ ਨੂੰ ਪ੍ਰਵਾਸੀਆਂ ਨੂੰ ਇੱਥੋਂ ਆਪਾਂ ਕੱਢ ਸਕੀਏ ਤੇ ਆਪਣੇ ਕਮਾਂਕਾਰਾਂ ਦੇ ਉੱਤੇ ਜੋ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਸਾਡੇ ਹਰ ਵਰਗ ਦੇ ਉੱਤੇ ਉਹ ਕਬਜ਼ਾ ਇਹਨਾਂ ਤੋਂ ਛਡਾ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ